ਹੈ।
ਮੁਲਜ਼ਮ ਨੂੰ ਇਹ ਪਤਾ ਸੀ ਕਿ ਪੁਲਿਸ ਹੁਣ ਉਹਨੂੰ ਬਖਸ਼ੂਗੀ ਨਹੀਂ, ਤਾਂ ਅੱਜ ਉਹਨੇ ਖੁਦ ਸਰੈਂਡਰ ਕਰਤਾ ਹੈਗਾ ਔਰ ਉਹਦਾ ਪੁਲਿਸ ਰਿਮਾਂਡ ਮਿਲ ਗਿਆ ਹੈਗਾ।
ਜੀ।
ਔਰ ਇਹ ਕਹਿ ਲਓ ਵੀ ਇਸ Crime ਦੇ ਵਿੱਚ ਜਿਹੜਾ ਹੈਗਾ ਵੱਡਾ ਇੱਕ ਪ੍ਰਾਪਤੀ ਪੁਲਿਸ ਨੂੰ ਮਿਲੀ ਹੈਗੀ ਹੈ। ਅੱਜ ਉਹਨੇ ਇੱਥੇ ਜਿਹੜਾ ਇਲਾਕਾ ਮੈਜਿਸਟਰਾ ਮੈਜਿਸਟ੍ਰੇਟ ਜੁਗਰਾਜ ਸਿੰਘ ਦੀ ਅਦਾਲਤ ਦੇ ਵਿੱਚ ਸਵੇਰੇ ਆਤਮ ਸਮਰਪਣ ਕਰਤਾ ਸੀ।
ਜੀ।
ਉਸ ਤੋਂ ਬਾਅਦ ਬਾਅਦ ਦੁਪਹਿਰ ਜਿਹੜੀ ਸਿਟੀ ਮਤਲਬ ਸਦਰ ਪੁਲਿਸ Faridkot ਨੇ ਉਹਦੀ ਗ੍ਰਿਫਤਾਰੀ ਪਾ ਲਈ ਹੈਗੀ ਹੈ। ਪੁਲਿਸ ਦੇ ਉੱਪਰ ਵੀ ਕਾਫੀ ਦਬਾਅ ਸੀ, ਕਿਉਂਕਿ ਪਰਿਵਾਰ ਨੇ ਐਲਾਨ ਕੀਤਾ ਸੀ ਕਿ ਜੇ ਅੱਜ ਸ਼ਾਮ ਤੱਕ ਮੁਲਜ਼ਮ ਨਹੀਂ ਫੜਿਆ ਜਾਂਦਾ ਤਾਂ ਕੱਲ੍ਹ ਨੂੰ ਉਹ ਲਾਸ਼ ਜਿਹੜੀ, ਕੱਲ੍ਹ ਮਤਲਬ ਬੁੱਧਵਾਰ ਲਾਸ਼ ਆ ਜਿਹੜੀ ਉਹ ਐਸਐਸਪੀ ਦਫ਼ਤਰ ਰੱਖ ਕੇ ਰੋਸ ਮੁਜ਼ਾਹਰਾ ਕਰਨਗੇ।
ਜੀ।
ਤੇ ਉਹਦੀ ਪਤਨੀ ਰੁਪਿੰਦਰ ਕੌਰ ਪਹਿਲਾਂ ਹੀ ਪੁਲਿਸ ਨੇ ਤੀਹ ਨਵੰਬਰ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤੀ ਸੀ।
ਜੀ।
ਪਰ ਜਿਹੜਾ ਇਸ ਦਾ ਮੁੱਖ ਸਾਜ਼ਿਸ਼ ਘਾੜਾ ਬੰਦਾ ਹੈਗਾ ਸੀ, ਉਹਦਾ ਨਾਂ ਹੈਗਾ ਹਰਕਮਲਜੀਤ ਸਿੰਘ।
ਜੀ।
ਇਹ ਬੱਲੂਆਣੇ ਪਿੰਡ ਦਾ ਹੈਗਾ, ਇਹ ਭਗੌੜਾ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਯੂਪੀ ਭੱਜ ਗਿਆ ਤੇ ਇਹ ਵੀ ਹੋ ਸਕਦਾ ਕਿ ਕਿਤੇ ਬਾਹਰ ਭੱਜਣ ਸਫਲ ਨਾ ਹੋ ਜੇ।
ਜੀ।
ਕੁਝ ਬੰਦੇ ਕਹਿ ਰਹੇ ਆ ਕਿ ਇੱਥੇ ਦੋ ਤੋਂ ਵੱਧ ਬੰਦੇ ਸ਼ਾਮਲ ਸੀ, ਤੇ ਦੋ ਤੋਂ ਵੱਧ ਸ਼ਾਮਲ ਹੈ ਸੀ ਜਾਂ ਨਹੀਂ ਹੈ ਸੀ, ਇਹ ਹੁਣ ਇਸ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ।
ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਜ਼ਿਲ੍ਹੇ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇੱਕ ਕਤਲ ਹੋਇਆ ਸੀ ਦੋ ਦਿਨ ਪਹਿਲਾਂ। ਇਹ ਕਤਲ ਉਸ ਦੀ ਪਤਨੀ ਜਿਹੜੀ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਆ, ਉਸਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਕੀਤਾ ਸੀ। ਪੁਲਿਸ ਨੇ ਉਸ ਮਾਮਲੇ ਵਿੱਚ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਇੱਕ ਹੋਰ ਉਸ ਦਾ ਜਿਹੜਾ ਪ੍ਰੇਮੀ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ ਸੀ, ਹਰਕਮਲ ਸਿੰਘ, ਜਿਹੜਾ ਕਿ ਬੱਲੂਆਣਾ ਪਿੰਡ ਦਾ ਦੱਸਿਆ ਜਾ ਰਿਹਾ ਹੈ। ਤੇ ਅੱਜ ਉਹ ਅਦਾਲਤ ਦੇ ਵਿੱਚ ਪੇਸ਼ ਹੋਇਆ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕਿਸ ਤਰ੍ਹਾਂ ਦੀ ਸਥਿਤੀ ਆ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਜਸਵੰਤ ਜੱਸ Faridkot ਅਦਾਲਤ ਦੇ ਵਿੱਚੋਂ, ਪੁੱਛਦੇ ਆ ਉਹਨਾਂ ਤੋਂ ਸਾਰੀ ਗੱਲਬਾਤ, ਕੀ ਜਾਣਕਾਰੀ ਹੈ। ਜੱਸ ਜੀ, ਕੀ ਜਾਣਕਾਰੀ ਹੈ ਜਿਸ ਮਾਮਲੇ ਵਿੱਚ?
ਅਹ ਹਾਲੀ ਸਾਹਿਬ, ਜਿਹੜਾ ਉਨੱਤੀ ਤਰੀਕ ਰਾਤ ਨੂੰ ਕਤਲ ਹੋਇਆ ਹੈਗਾ ਪਿੰਡ ਸੁੱਖਣਵਾਲਾ ਵਿੱਚ ਗੁਰਵਿੰਦਰ ਸਿੰਘ ਨਾਂ ਦੇ ਨੌਜਵਾਨ ਦਾ, ਉਹਦੇ ਚ ਉਹਦੀ ਪਤਨੀ ਰੁਪਿੰਦਰ ਕੌਰ ਪਹਿਲਾਂ ਹੀ ਪੁਲਿਸ ਨੇ ਤੀਹ ਨਵੰਬਰ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤੀ ਸੀ।
ਜੀ। ਜੀ।
ਪਰ ਜਿਹੜਾ ਇਸ ਦਾ ਮੁੱਖ ਸਾਜ਼ਿਸ਼ ਘਾੜਾ ਬੰਦਾ ਹੈਗਾ ਸੀ, ਉਹਦਾ ਨਾਂ ਹੈਗਾ ਹਰਕਮਲਜੀਤ ਸਿੰਘ।
ਜੀ।
ਇਹ ਬੱਲੂਆਣੇ ਪਿੰਡ ਦਾ ਹੈਗਾ, ਇਹ ਭਗੌੜਾ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਯੂਪੀ ਭੱਜ ਗਿਆ ਤੇ ਇਹ ਵੀ ਹੋ ਸਕਦਾ ਕਿ ਕਿਤੇ ਬਾਹਰ ਭੱਜਣ ਸਫਲ ਨਾ ਹੋ ਜੇ।
ਜੀ। ਜੀ।
ਪਰ ਅੱਜ ਉਹਨੇ ਇੱਥੇ ਜਿਹੜਾ ਇਲਾਕਾ ਮੈਜਿਸਟਰਾ ਮੈਜਿਸਟ੍ਰੇਟ ਜੁਗਰਾਜ ਸਿੰਘ ਦੀ ਅਦਾਲਤ ਦੇ ਵਿੱਚ ਸਵੇਰੇ ਆਤਮ ਸਮਰਪਣ ਕਰਤਾ ਸੀ।
ਜੀ।
ਉਸ ਤੋਂ ਬਾਅਦ ਬਾਅਦ ਦੁਪਹਿਰ ਜਿਹੜੀ ਸਿਟੀ ਮਤਲਬ ਸਦਰ ਪੁਲਿਸ Faridkot ਨੇ ਉਹਦੀ ਗ੍ਰਿਫਤਾਰੀ ਪਾ ਲਈ ਹੈਗੀ ਹੈ।
ਜੀ।
ਔਰ ਜਿਹੜਾ ਜੁਡੀਸ਼ੀਅਲ ਮੈਜਿਸਟ੍ਰੇਟ ਜੁਗਰਾਜ ਸਿੰਘ ਆ, ਉਹਨਾਂ ਨੇ ਮੁਲਜ਼ਮ ਨੂੰ ਪੰਜ ਦਸੰਬਰ ਤੱਕ ਪੁਲਿਸ ਰਿਮਾਂਡ ਤੇ ਭੇਜਣ ਦਾ ਹੁਕਮ ਦਿੱਤਾ। ਔਰ ਇਸ ਗ੍ਰਿਫਤਾਰੀ ਨਾਲ ਜਿਹੜਾ ਹੈਗਾ ਪੀੜਤ ਪਰਿਵਾਰ ਨੂੰ ਵੀ ਜਿੱਥੇ ਕਾਫੀ ਰਾਹਤ ਮਿਲੀ ਹੈ, ਕਿਉਂਕਿ ਬਹੁਤ ਪਰੇਸ਼ਾਨ ਸੀ ਕਿ ਜਿਹੜਾ ਐਡਾ ਵੱਡਾ Crime ਦਾ ਮੁੱਖ ਮੁਲਜ਼ਮ ਹੈਗਾ ਉਹਨੂੰ ਪੁਲਿਸ ਫੜ ਨਹੀਂ ਰਹੀ ਹੈਗੀ।
ਜੀ।
ਤੇ ਪੁਲਿਸ ਦੇ ਉੱਪਰ ਵੀ ਕਾਫੀ ਦਬਾਅ ਸੀ, ਕਿਉਂਕਿ ਪਰਿਵਾਰ ਨੇ ਐਲਾਨ ਕੀਤਾ ਸੀ ਕਿ ਜੇ ਅੱਜ ਸ਼ਾਮ ਤੱਕ ਮੁਲਜ਼ਮ ਨਹੀਂ ਫੜਿਆ ਜਾਂਦਾ ਤਾਂ ਕੱਲ੍ਹ ਨੂੰ ਉਹ ਲਾਸ਼ ਜਿਹੜੀ, ਕੱਲ੍ਹ ਮਤਲਬ ਬੁੱਧਵਾਰ ਲਾਸ਼ ਆ ਜਿਹੜੀ ਉਹ ਐਸਐਸਪੀ ਦਫ਼ਤਰ ਰੱਖ ਕੇ ਰੋਸ ਮੁਜ਼ਾਹਰਾ ਕਰਨਗੇ।
ਜੀ। ਜੀ।
ਤਾਂ ਮੈਨੂੰ ਇਹ ਲੱਗਦਾ ਕਿ ਮੁਲਜ਼ਮ ਨੂੰ ਇਹ ਪਤਾ ਸੀ ਕਿ ਪੁਲਿਸ ਹੁਣ ਉਹਨੂੰ ਬਖਸ਼ੂਗੀ ਨਹੀਂ, ਤਾਂ ਅੱਜ ਉਹਨੇ ਖੁਦ ਸਰੈਂਡਰ ਕਰਤਾ ਹੈਗਾ ਔਰ ਉਹਦਾ ਪੁਲਿਸ ਰਿਮਾਂਡ ਮਿਲ ਗਿਆ ਹੈਗਾ।
ਜੀ।
ਔਰ ਇਹ ਕਹਿ ਲਓ ਵੀ ਇਸ Crime ਦੇ ਵਿੱਚ ਜਿਹੜਾ ਹੈਗਾ ਵੱਡਾ ਇੱਕ ਪ੍ਰਾਪਤੀ ਪੁਲਿਸ ਨੂੰ ਮਿਲੀ ਹੈਗੀ ਹੈ।
ਜੀ
ਤੇ ਬਾਕੀ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ ਕਿ ਹੋਰ ਕਿੰਨੇ ਬੰਦੇ ਇਹਦੇ ਚ ਇਨਵੋਲਵ ਹੈਗੇ ਆ, ਕਿਉਂਕਿ ਕੁਝ ਬੰਦੇ ਕਹਿ ਰਹੇ ਆ ਕਿ ਇੱਥੇ ਦੋ ਤੋਂ ਵੱਧ ਬੰਦੇ ਸ਼ਾਮਲ ਸੀ, ਤੇ ਦੋ ਤੋਂ ਵੱਧ ਸ਼ਾਮਲ ਹੈ ਸੀ ਜਾਂ ਨਹੀਂ ਹੈ ਸੀ, ਇਹ ਹੁਣ ਇਸ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ।
ਜੀ। ਕੁਛ ਪਤਾ ਲੱਗਾ ਹੋਵੇ ਰੁਪਿੰਦਰ ਕੌਰ ਦੀ ਹੁਣ ਕੀ ਡੇਟ ਅੱਗੇ ਤਰੀਕ ਕਿਹੜੀ ਆ?
ਹਾਲੇ ਸਾਹਿਬ, ਉਹਨਾਂ ਨੂੰ ਤੀਹ ਨਵੰਬਰ ਨੂੰ ਅਰੈਸਟ ਕੀਤਾ ਸੀ, ਉਹਨਾਂ ਦਾ ਪੁਲਿਸ ਰਿਮਾਂਡ ਹੈਗਾ। ਕੱਲ੍ਹ ਨੂੰ ਬਾਅਦ ਦੁਪਹਿਰ ਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ ਔਰ ਕੱਲ੍ਹ ਪੁਲਿਸ ਅਦਾਲਤ ਨੂੰ ਦੱਸੂਗੀ ਕਿ ਉਹਦੀ ਕੋਈ ਫਰਦਰ ਪੁਲਿਸ ਰਿਮਾਂਡ ਦੀ ਲੋੜ ਹੈ ਜਾਂ ਨਹੀਂ ਹੈ, ਜਾਂ ਹੁਣ ਤੱਕ ਕੋਈ ਤੋਂ ਕੀ ਪੁੱਛਗਿੱਛ ਕੀਤੀ ਗਈ ਹੈ।
ਜੀ
ਮਤਲਬ ਕੱਲ੍ਹ ਦਾ ਦਿਨ ਇਨਵੈਸਟੀਗੇਸ਼ਨ ਲਈ ਕਾਫੀ ਅਹਿਮ ਹੋਊਗਾ। ਮੁਲਜ਼ਮ ਨੂੰ ਇਹ ਪਤਾ ਸੀ ਕਿ ਪੁਲਿਸ ਹੁਣ ਉਹਨੂੰ ਬਖਸ਼ੂਗੀ ਨਹੀਂ, ਤਾਂ ਅੱਜ ਉਹਨੇ ਖੁਦ ਸਰੈਂਡਰ ਕਰਤਾ ਹੈਗਾ ਔਰ ਉਹਦਾ ਪੁਲਿਸ ਰਿਮਾਂਡ ਮਿਲ ਗਿਆ ਹੈਗਾ।
ਜੀ।
ਪਰ ਇਹ ਕਹਿ ਲਓ ਵੀ ਇਸ Crime ਦੇ ਵਿੱਚ ਜਿਹੜਾ ਹੈਗਾ ਵੱਡਾ ਇੱਕ ਪ੍ਰਾਪਤੀ ਪੁਲਿਸ ਨੂੰ ਮਿਲੀ ਹੈਗੀ ਹੈ। ਅੱਜ ਉਹਨੇ ਇੱਥੇ ਦਾ ਇਲਾਕਾ ਮੈਜਿਸਟ੍ਰੇਟ ਜੁਗਰਾਜ ਸਿੰਘ ਦੀ ਅਦਾਲਤ ਦੇ ਵਿੱਚ ਸਵੇਰੇ।